ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 9ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 11ਵਾਂ ਸਤਹੀ ਖੇਤਰਫਲ ਅਤੇ ਆਇਤਨ, ਅਭਿਆਸ ਨੰਬਰ 11.2 ਤੇ ਇਸ ਅਭਿਆਸ ਦੇ ਅਗਲੇ ਦੋ ਸਵਾਲ 6ਵਾਂ ਤੇ 7ਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੇ ਚੈਨਲ ਤੇ ਤੁਹਾਡੀਆਂ 9ਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਨੇ। ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਉੱਥੇ ਤੁਹਾਨੂੰ ਮਿਲੇਗੀ 9th English MCB, 9th English literature, 9th grammar, 9th science, 9th math notes, 9th math PSEB, math concepts, ਫਿਰ ਇੱਕ ਗਣਿਤ ਦੇ ਸਿਧਾਂਤ Punjabi Medium ਵਿੱਚ, ਇੱਕ ਹੈਗੀ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਇੱਕ ਹੈਗੀ ਬੱਚਿਓ ਬਹੁਤ ਵਧੀਆ ਪਲੇਲਿਸਟ ਐਬਰੀਵੇਸ਼ਨਸ, ਜਿਸ 'ਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਹੈਗੀਆਂ ਨੇ, ਜੋ ਕਿ ਜਨਰਲ ਨੌਲੇਜ ਵਧਾਉਣ ਲਈ ਤੇ ਗਿਆਨ ਵਧਾਉਣ ਲਈ ਬਹੁਤ ਹੀ ਵਧੀਆ ਹੈ। ਸੋ ਉਹਨਾਂ ਨੂੰ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਹੁਣ ਇਹ ਵਾਲਾ ਸਵਾਲ। ਉਸ ਗੋਲੇ ਦਾ ਅਰਧ ਵਿਆਸ ਪਤਾ ਕਰੋ ਜਿਸ ਦੀ ਸਤ੍ਹਾ ਦਾ ਖੇਤਰਫਲ 154 ਸੈਂਟੀਮੀਟਰ ਵਰਗ ਹੈ। ਹੁਣ ਬੱਚਿਓ ਅਸੀਂ ਖੇਤਰਫਲ ਕੱਢਣਾ ਨਹੀਂ ਹੈਗਾ, ਖੇਤਰਫਲ ਦਿੱਤਾ ਹੈ ਤੇ ਖੇਤਰਫਲ ਤੋਂ ਅਸੀਂ ਅਰਧ ਵਿਆਸ ਕੱਢਣਾ ਹੈ, ਠੀਕ ਹੈ। ਆਓ ਦੇਖੀਏ ਹੁਣ ਕਿੱਦਾਂ ਦਿੱਤਾ ਹੈ। ਗੋਲੇ ਦੀ ਸਤ੍ਹਾ ਦਾ ਖੇਤਰਫਲ 154 ਸੈਂਟੀਮੀਟਰ ਵਰਗ। ਮੰਨ ਲਓ ਗੋਲੇ ਦਾ ਅਰਧ ਵਿਆਸ ਬਰਾਬਰ r centimetre, ਠੀਕ ਹੈ। ਗੋਲੇ ਦੀ ਸਤ੍ਹਾ ਦਾ ਖੇਤਰਫਲ ਬਰਾਬਰ 4 ਪਾਈ r ਵਰਗ ਹੁੰਦਾ ਹੈ, ਸੂਤਰ ਸਾਨੂੰ ਪਤਾ ਹੈ। ਸੋ ਖੇਤਰਫਲ ਦੀ ਜਗ੍ਹਾ ਕਿੰਨਾ ਦਿੱਤਾ ਹੈ? 154, ਇੱਥੇ ਲਿਖ ਦਿੱਤਾ ਸਤ੍ਹਾ ਦਾ ਖੇਤਰਫਲ 154 ਬਰਾਬਰ 4 ਪਾਈ y ਬਟਾ 7 ਤੇ r ਸਾਨੂੰ ਪਤਾ ਨਹੀਂ ਹੈਗਾ, r ਵਰਗ। ਹੁਣ ਬੱਚਿਓ ਦੇਖੋ ਕੀ ਹੋਏਗਾ, 4 ਗੁਣਾ 22 ਕਿੰਨਾ ਹੋ ਗਿਆ? 88, ਤੇ 7 ਇੱਥੇ ਚਲਾ ਗਿਆ, 154 ਗੁਣਾ 7, ਤੋਂ r ਵਰਗ ਕੀ ਹੋ ਜਾਏਗਾ ਬੱਚਿਓ? R ਵਰਗ ਹੋ ਜਾਏਗਾ ਬਰਾਬਰ 7 ਗੁਣਾ 154 ਤੇ 4 ਗੁਣਾ 22 88 ਹੈ, 88 ਥੱਲੇ ਆ ਜਾਏਗਾ। ਸੋ r ਵਰਗ ਬਰਾਬਰ 154 ਗੁਣਾ 7 ਬਟਾ 88। ਸੋ 11 8 88, 11 ਏਕਮ 11, 11 ਚੌਕ 44, 14 ਆ ਗਿਆ ਇੱਥੇ, ਤੇ 2 ਨਾਲ ਫਿਰ ਕੱਟਿਆ, 2 7 14 ਤੇ 2 ਚੌਕ 8, 7 ਗੁਣਾ 7 ਬਟਾ 4। ਸੋ r ਵਰਗ ਹੋ ਗਿਆ ਬੱਚਿਓ 49 ਬਟਾ 4, ਠੀਕ ਹੈ। ਹੁਣ ਜੇ r ਵਰਗ 49 ਬਟਾ 4 ਹੈ ਤੇ r ਕਿਹਦੇ ਬਰਾਬਰ ਹੋਏਗਾ? 49 ਦਾ ਵਰਗਮੂਲ ਬਟਾ 4 ਦਾ ਵਰਗਮੂਲ। ਸੋ 49 ਦਾ ਵਰਗਮੂਲ ਕੀ ਹੁੰਦਾ? 7, ਤੇ 4 ਦਾ ਵਰਗਮੂਲ ਕੀ ਹੁੰਦਾ? 2। ਸੋ ਜਵਾਬ ਆ ਗਿਆ r ਸਾਡਾ 7 ਬਟਾ 2, ਜਿਹਨੇ ਭਾਗ ਕੀਤਾ ਤੇ 3.5, ਭਾਵ ਗੋਲੇ ਦਾ ਅਰਧ ਵਿਆਸ ਬਰਾਬਰ 3.5 ਸੈਂਟੀਮੀਟਰ ਹੈ। ਸੋ ਬੱਚਿਓ ਥੋੜਾ ਵੱਖਰੇ ਕਿਸਮ ਦਾ ਸਵਾਲ ਹੈ ਤੇ ਮੈਂ ਤੁਹਾਨੂੰ ਅਗਾਹ ਕਰ ਦੇਵਾਂ, ਹੋ ਸਕਦਾ ਹੈ ਕਿ ਇਹ ਵਰਗਮੂਲ ਪੂਰਨ ਪੂਰਨ ਵਰਗ ਨਾ ਆਵੇ, ਪੂਰਨ ਪੂਰਨ ਵਰਗਮੂਲ ਨਾ ਆਵੇ, ਐੜੀ ਸੰਖਿਆਵਾਂ ਨੇ ਪੂਰਨ ਵਰਗ ਨਾ ਹੋਣਾ, 49 ਪੂਰਨ ਵਰਗ ਹੈ, 4 ਪੂਰਨ ਵਰਗ ਹੈ। ਇਸ ਕਰਕੇ ਤੁਹਾਨੂੰ ਵਰਗਮੂਲ ਕੱਢਣਾ ਆਉਣਾ ਚਾਹੀਦਾ ਹੈ ਤੇ ਵਰਗਮੂਲ ਦੇ ਉੱਤੇ ਬੜੇ ਵਿਸਥਾਰ ਦੇ ਨਾਲ ਮੈਂ 8ਵੀਂ ਜਮਾਤ ਵਿੱਚ ਸਮਝਾਇਆ ਤੇ ਸਾਰੇ ਸਵਾਲ ਤੁਹਾਡੀ 8ਵੀਂ ਕਿਤਾਬ ਦੇ ਹੱਲ ਕੀਤੇ ਹੋਏ ਨੇ। ਸੋ ਵਰਗਮੂਲ ਦੀ ਇੱਕ ਵੱਖਰੇ ਤੌਰ ਤੇ ਤੁਸੀਂ ਅਭਿਆਸ ਜ਼ਰੂਰ ਕਰ ਲੈਣਾ। ਜੇ ਤੁਹਾਨੂੰ ਭੁੱਲ ਗਿਆ ਤੇ ਖਾਲੀ ਸਮਾਂ ਕੱਢ ਕੇ 8th 8ਵੀਂ ਗਣਿਤ ਦੀ ਜਿਹੜੀ ਪਲੇਲਿਸਟ ਹੈਗੀ ਹੈ ਉਹ ਜ਼ਰੂਰ ਦੇਖੋ। ਉਹ 'ਚ ਵਰਗ ਅਤੇ ਵਰਗਮੂਲ ਦਾ ਜੋ ਵਿਸ਼ਾ ਹੈ ਉਹਨੂੰ ਇੱਕ ਵਾਰ ਜ਼ਰੂਰ ਰਿਵਾਈਜ਼ ਕਰ ਲਿਓ, ਕਿਉਂਕਿ ਇਹ ਨਾ ਹੋਵੇ ਕਿ ਤੁਸੀਂ ਆ ਕੇ ਕਿਤੇ ਫਸ ਜਾਵੋ। ਇੱਥੇ ਉਹ ਮੰਨ ਲਓ ਇਹ 49 ਨਾ ਆ ਕੇ 48 ਆ ਜਾਵੇ, 47 ਆ ਜਾਵੇ, ਤੇ ਫਿਰ ਉਹਦਾ ਵਰਗਮੂਲ ਕਿੱਦਾਂ ਕੱਢਣਾ ਪਏਗਾ ਨਾ। ਸੋ ਘੱਟ ਤੋਂ ਘੱਟ ਫਿਰ ਦਸ਼ਮਲਵ ਤੋਂ ਬਾਅਦ 2-3 ਥਾਵਾਂ ਤੱਕ ਉਹ ਕਹਿਣਗੇ ਵੀ ਵਰਗਮੂਲ ਕੱਢ ਕੇ 2 ਥਾਵਾਂ ਤੱਕ ਸਾਨੂੰ ਦੱਸੋ। ਸੋ ਇਸ ਕਰਕੇ ਵਰਗਮੂਲ ਕੱਢਣਾ ਤੁਹਾਨੂੰ ਜ਼ਰੂਰ ਆਉਣਾ ਚਾਹੀਦਾ, ਠੀਕ ਹੈ। ਹਾਂ, ਹੁਣ ਅਗਲਾ ਸਵਾਲ ਦੇਖੀਏ। ਇਹ ਵੀ ਬੱਚੋ ਬੜਾ ਹੀ ਰੋਚਕ ਸਵਾਲ ਹੈਗਾ। ਕਹਿੰਦੇ ਚੰਦ ਦਾ ਵਿਆਸ ਧਰਤੀ ਦੇ ਵਿਆਸ ਦਾ 1/4 ਹੈ। ਚੰਦ ਦਾ ਵਿਆਸ ਧਰਤੀ ਦੇ ਵਿਆਸ ਦਾ 1/4 ਹੈ, ਚੌਥਾ ਹਿੱਸਾ ਹੈ। ਇਹਨਾਂ ਦੋਨਾਂ ਦੇ ਸਤਹੀ ਖੇਤਰਫਲਾਂ ਦਾ ਅਨੁਪਾਤ ਪਤਾ ਕਰੋ। ਪਿਛਲੀ ਵੀਡੀਓ 'ਚ ਅਸੀਂ ਬੱਚੋ ਗੁਬਾਰੇ ਦਾ ਕੀਤਾ ਸੀਗਾ ਕਿ ਗੁਬਾਰਾ ਉਹਦਾ ਅਰਧ ਵਿਆਸ 7 ਹੈਗਾ ਤੇ ਗੁਬਾਰਾ ਫੁਲਾ ਕੇ ਉਹਦਾ 14 ਅਰਧ ਵਿਆਸ ਕਰ ਦਿੱਤਾ ਤੇ ਸਤਹੀ ਖੇਤਰਫਲ ਦਾ ਅਨੁਪਾਤ ਕੱਢੋ। ਹੁਣ ਬੱਚਿਓ ਇਹ ਥੋੜ੍ਹਾ ਵੱਖਰੇ ਕਿਸਮ ਦਾ ਹੈ। ਦੇਖੋ ਮੈਂ ਤੁਹਾਨੂੰ ਇਸ਼ਾਰਾ ਵੀ ਕਰ ਦਿੱਤਾ ਸੀਗਾ, ਜੇ 1/4 ਹੈ ਤੇ ਮੈਂ ਤੁਹਾਨੂੰ ਜਵਾਬ ਜ਼ੁਬਾਨੀ ਦੇ ਦੇਵਾਂਗਾ ਕਿ 16 ਆਏਗਾ, 1:16 ਆਏਗਾ, 4 ਚੌਕੇ 16 ਹੁੰਦਾ। ਪਰ ਅਸੀਂ ਇੱਦਾਂ ਲਿਖ ਨਹੀਂ ਸਕਦੇ, ਸਾਨੂੰ ਕਰਕੇ ਦਿਖਾਉਣਾ ਪੈਣਾ ਇੱਦਾਂ ਪੂਰਾ ਪੜਾਅ ਦਰ ਪੜਾਅ ਲਿਖਾਂਗੇ। ਸਪਸ਼ਟ ਹੈ ਕਿ ਜੇਕਰ ਵਿਆਸ 1/4 ਹੈ ਤਾਂ ਅਰਧ ਵਿਆਸ ਵੀ 1/4 ਹੀ ਹੋਵੇਗਾ, ਕਿਉਂਕਿ ਦੋਨਾਂ ਨੂੰ ਅੱਧਾ ਅੱਧਾ ਕਰ ਦਾਂਗੇ ਤੇ ਅੱਧੇ ਕਰਨ ਤੋਂ ਬਾਅਦ ਹੀ ਬੱਚਿਓ ਉਹਨਾਂ ਦਾ ਜਿਹੜਾ ਅਨੁਪਾਤ ਇੱਕੋ ਹੀ ਰਹੇਗਾ। ਅਗਰ ਵਿਆਸ 1/4 ਹੈ ਤੇ ਅਰਧ ਵਿਆਸ ਵੀ ਉਹਦਾ 1/4 ਹੋਏਗਾ। ਹੁਣ ਮੰਨ ਲਓ ਧਰਤੀ ਦਾ ਅਰਧ ਵਿਆਸ ਬਰਾਬਰ r ਇਕਾਈਆਂ, ਧਰਤੀ ਦਾ r ਇਕਾਈਆਂ ਮੰਨ ਲਿਆ, ਠੀਕ ਹੈ। ਸੋ ਦਿੱਤੇ ਮੁਤਾਬਕ ਚੰਦ ਦਾ ਅਰਧ ਵਿਆਸ ਕਿੰਨਾ ਹੋਏਗਾ? r ਬਟਾ 4 ਇਕਾਈਆਂ, ਚੌਥਾਈ ਹਿੱਸਾ ਹੈ ਨਾ, ਚੰਦ ਦਾ ਛੋਟਾ ਹੈ, ਧਰਤੀ ਦਾ r ਮੰਨ ਲਿਆ ਤੇ ਚੰਦ ਦਾ ਕਿੰਨਾ ਹੋ ਜਾਏਗਾ? r ਬਟਾ 4, 1/4, ਠੀਕ ਹੈ। ਹੁਣ ਚੰਦ ਦਾ ਸਤਹੀ ਖੇਤਰਫਲ 4 ਪਾਈ ਤੇ ਕਿੰਨਾ ਅਰਧ ਵਿਆਸ? r ਬਟਾ 4 ਪੂਰੇ ਦਾ ਵਰਗ। ਹੁਣ ਇਹ ਕੀ ਹੋ ਗਿਆ? 4 ਪਾਈ r ਵਰਗ ਤੇ 4 ਚੌਕੇ 16, 4 ਪਾਈ r ਵਰਗ ਬਟਾ 16, ਕਿਉਂਕਿ 4 ਥੱਲੇ ਹੈਗਾ ਨਾ ਬੱਚੇ, ਉੱਥੇ ਬਟਾ 16, 4 ਚੌਕੇ 16। ਧਰਤੀ ਦਾ ਸਤਹੀ ਖੇਤਰਫਲ ਬਰਾਬਰ 4 ਪਾਈ r ਵਰਗ ਬਰਾਬਰ 4 ਪਾਈ r ਵਰਗ ਹੋ ਗਿਆ, ਠੀਕ ਹੈ। ਸੋ ਇਹਦਾ ਹੁਣ ਆ ਗਿਆ ਚੰਦ ਦਾ ਸਤਹੀ ਖੇਤਰਫਲ ਬਟਾ ਧਰਤੀ ਦਾ ਸਤਹੀ ਖੇਤਰਫਲ, ਤੇ ਕੀ ਹੈ? 4 ਪਾਈ r ਵਰਗ ਬਟਾ 16 ਤੇ ਬਟਾ 4 ਪਾਈ r ਵਰਗ। ਹੁਣ ਇਹ ਬਟਾ 16 ਜਿਹੜੇ ਬੱਚਿਓ ਅੰਸ਼ ਦੇ ਵਿੱਚ ਬਟਾ 16 ਹੋਵੇ ਤੇ ਫਿਰ ਉਹ ਹਰ ਦੇ ਵਿੱਚ ਥੱਲੇ ਆ ਜਾਂਦਾ ਹੈ। ਸੋ 4 ਪਾਈ r ਵਰਗ ਬਟਾ 16 ਗੁਣਾ 4 ਪਾਈ r ਵਰਗ, ਇਹ ਥੱਲੇ ਥੱਲੇ ਰਹੇਗਾ ਤੇ ਇਹ ਬੱਚਿਓ ਹੁਣ 4 ਪਾਈ r ਵਰਗ ਤੇ 4 ਪਾਈ r ਵਰਗ ਇਹ ਕੱਟ ਜਾਏਗਾ, ਇਹ ਕੱਟ ਗਿਆ, ਠੀਕ ਹੈ। ਤੇ ਸਾਡਾ ਕੀ ਬਚ ਗਿਆ ਬੱਚਿਓ? ਇੱਥੇ ਬਚ ਗਿਆ 1 ਤੇ ਬਟਾ 16, 1 ਬਟਾ 16 ਆ ਗਿਆ ਜਵਾਬ। ਇਸ ਤਰ੍ਹਾਂ ਦੋਨਾਂ ਦੇ ਸਤਹੀ ਖੇਤਰਫਲਾਂ ਦਾ ਅਨੁਪਾਤ ਬਰਾਬਰ 1 ਅਨੁਪਾਤ 16। ਸੋ ਇਸ ਤਰ੍ਹਾਂ ਪਿਆਰੇ ਵਿਦਿਆਰਥੀਓ, ਇਹ ਵਾਲਾ ਸਵਾਲ ਜਿਹੜਾ ਹੈ ਉਹ ਕਰਨਾ ਹੈ। ਬੜਾ ਵਧੀਆ ਸਵਾਲ ਸੀ, ਬੜਾ ਸੌਖਾ ਹੈ। ਦੇਖਣ ਨੂੰ ਲੱਗਦਾ ਵੀ ਇੱਥੇ ਕੁਛ ਨਹੀਂ ਦਿੱਤਾ, ਇਕੱਲਾ 1/4 ਵਿਆਸ ਦੀ ਗੱਲ ਕੀਤੀ ਹੈ ਤੇ ਕਹਿੰਦੇ ਜੀ ਸਤਹੀ ਖੇਤਰਫਲ ਕੱਢੋ। ਸੋ ਇਹਦੇ 'ਚ ਕੋਈ ਔਖ ਨਹੀਂ ਹੈਗੀ, ਇੱਕ ਵਾਰ ਜਿਹੜੇ ਸਵਾਲ ਕਰ ਲਓਗੇ, ਦੋ ਵਾਰ ਕਰ ਲਓਗੇ, ਤੁਹਾਡੇ ਦਿਮਾਗ 'ਚ ਪੈ ਜਾਏਗਾ ਤੇ ਸਮਝ ਆ ਜਾਏਗਾ ਚੰਗੀ ਤਰ੍ਹਾਂ। ਸੋ ਪਿਆਰੇ ਵਿਦਿਆਰਥੀਓ, ਇਹ ਸਨ ਤੁਹਾਡੇ ਅਭਿਆਸ ਨੰਬਰ 11.2 ਦੇ ਦੋ ਸਵਾਲ, 6ਵਾਂ ਤੇ 7ਵਾਂ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।